ਸਰ, ਟੋਟਲ ਜਿਹੜੀ ਜਗ੍ਹਾ ਆ ਉਹ ਕਿੰਨੇ ਕਿੰਨੀ ਹੈਗੀ ਤੇ ਕਿਹੜੇ ਕਿਹੜੇ ਮੇਰੀ ਗੱਲ ਸੁਣੋ ਕਿ ਜਗ੍ਹਾ ਕਿੰਨੀ ਹੈ ਤੇ ਕਿਹਦੇ ਨਾਮ ਤੇ ਸੀਗੀ?
ਟੋਟਲ ਜਗ੍ਹਾ ਜਿਹੜੀ ਆ ਨੱਬੇ ਮਰਲੇ ਹੈ। ਟੋਟਲ ਜਗ੍ਹਾ ਹੈਗੀ ਨੱਬੇ ਮਰਲੇ, ਪੰਤਾਲੀ ਪੰਤਾਲੀ ਮਰਲੇ ਸ਼ੁਭਮ ਔਰ ਜਸਵੀਰ ਦੇ ਨਾਂ ਤੇ।
ਨੱਬੇ ਮਰਲੇ। ਤੇ ਜਸਵੀਰ ਤੇ ਸ਼ੁਭਮ ਹੈ ਕੌਣ?
ਇਹ ਅਲੱਗ-ਅਲੱਗ ਪਾਰਟਨਰ ਸੀਗੇ, ਕੰਮ ਕਰਦੇ ਸੀ।
ਅੱਛਾ। ਹੂੰ।
ਜਸਵੀਰ ਦੀ ਡੈਥ ਹੋ ਗਈ ਔਰ ਉਹਦੀ ਵਾਈਫ ਔਰ ਬੱਚੇ, ਉਹਦੇ ਬ੍ਰਦਰ ਇਨ ਲਾਅ ਤੇ ਫਾਦਰ ਇਨ ਲਾਅ, ਉਹ ਨਾਲ ਬੈਠੇ ਨੇ।
ਕਿਉਂਕਿ ਇਹ ਭ੍ਰਿਸ਼ਟਾਚਾਰ ਨਾਲ ਜੁੜਿਆ ਮੁੱਦਾ ਹੈ, ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ, ਇਹਦੇ ਵਿੱਚ ਆਮ ਆਦਮੀ ਪਾਰਟੀ ਵੀ ਕਹੀ ਹੈ, ਸਾਖ ਦੀ ਵੀ ਇਹਦੇ ਵਿੱਚ ਹੈਗੀ।
ਜੀ। ਹਾਂਜੀ।
ਇਹਦੇ ਵਿੱਚ ਸਾਖ ਆਮ ਆਦਮੀ ਪਾਰਟੀ ਦੀ ਵੀ ਹੈ, ਕਿਉਂਕਿ ਦੇਖਿਆ ਜਾਵੇ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਹੜੇ ਕੇਜਰੀਵਾਲ ਜੀ ਤਾਂ ਭਗਵੰਤ ਮਾਨ ਜੀ, ਇਹਨਾਂ ਨੇ ਬਹੁਤ ਵੱਡੇ ਲੈਵਲ ਉੱਤੇ ਜਿਹੜੀ ਆਪਣੀ ਜਾ ਕੇ ਵੀ ਕਿਤੇ ਵੀ ਜਿਹੜਾ ਭ੍ਰਿਸ਼ਟਾਚਾਰ ਮੁਕਤ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਗੱਲਾਂ ਹੋਈਆਂ ਵੀ ਕਿਤੇ ਜਿਹੜੀ ਰਜਿਸਟਰੀ ਕਰਾਉਣ ਵਾਸਤੇ ਜਾਂ ਕਿਤੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਉਹਨਾਂ ਨੇ ਟੋਲ ਫਰੀ ਜਾਂ ਦੂਜੇ ਨੰਬਰ ਵੀ ਉਹਨਾਂ ਨੇ ਜਾਰੀ ਕੀਤੇ ਵੀ ਤੁਸੀਂ ਇਹ 'ਤੇ ਕਾਲ ਕਰੋ ਤੇ ਭ੍ਰਿਸ਼ਟਾਚਾਰ ਮੁਕਤ ਅਸੀਂ ਉਹਨੂੰ ਦੇਖਾਂਗੇ। ਕੀ ਤੁਸੀਂ ਉਹਨੂੰ ਜਿਹੜਾ ਹੈਗਾ ਇਹ ਜਿਹੜਾ ਐਲੀਗੇਸ਼ਨ ਤੁਸੀਂ ਉਹ ਸਾਰਿਆਂ ਨੂੰ ਵੱਡੀ ਗੱਲ ਹੈ ਐਮਐਲਏ ਵਿਧਾਇਕ ਦੇ ਉੱਤੇ ਜਿਹੜੇ ਐਲੀਗੇਸ਼ਨ ਲਾਏ ਆ, ਤਾਂ ਇਹਦੇ ਵਿੱਚ ਜਿਹੜਾ ਤੁਸੀਂ ਜਿਹੜਾ ਹੈਗਾ ਵੀ ਇਹਦੇ ਵਿੱਚ ਉਹਨੂੰ ਕਿੱਦਾਂ ਦੇਖਦੇ ਹੋ?
ਸਰ ਦੇਖੋ, ਜਿਹੜੀ ਅਸੀਂ ਐਪਲੀਕੇਸ਼ਨ ਪਾਈ ਸੀ ਨਾ, ਮਾਨਯੋਗ ਦਫ਼ਤਰ ਮੁੱਖ ਮੰਤਰੀ, Chief Secretary Punjab, Director Vigilance Bureau Punjab, S S P Hoshiarpur, Sub Division Magistrate Hoshiarpur.
Hoshiarpur ਤੋਂ ਇੱਕ ਰਜਿਸਟਰੀ ਸਕੈਂਡਲ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਰਜਿਸਟਰੀ ਦੇ ਕਾਗਜ਼ ਬਦਲ ਕੇ ਜਾਲੀ ਰਜਿਸਟਰੀ ਕਰਵਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜਲੰਧਰ ਦੀ ਪ੍ਰੈਸ ਕਲੱਬ ਵਿੱਚ ਇਸ ਦੀ ਜਾਣਕਾਰੀ ਦਿੰਦੇ ਹੁਸ਼ਿਆਰਪੁਰ ਦੇ ਪਿੰਡ ਪੁਰ ਹੀਰਾਂ ਦੇ ਵਾਸੀ ਆਰਤੀ ਦੇ ਨਾਲ ਆਏ ਸਗੇ ਸੰਬੰਧੀਆਂ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਦਕਰ ਦੇ ਪ੍ਰਧਾਨ ਵਿਕਾਸ ਹੰਸ ਨੇ ਦੱਸਿਆ ਕਿ ਆਰਤੀ ਦਾ ਪਤੀ ਜਸਵੀਰ ਜੋ ਸ਼ੁਭਮ ਨਾਮ ਦੇ ਵਿਅਕਤੀ ਨਾਲ ਮਿਲ ਕੇ ਪ੍ਰਾਪਰਟੀ ਵਗੈਰਾ ਦਾ ਕੰਮ ਕਰਦਾ ਸੀ, ਉਹਨਾਂ ਨੇ ਇੱਕ ਜਗ੍ਹਾ ਨੱਬੇ ਮਰਲੇ ਜਗ੍ਹਾ ਲਈ ਸੀ, ਜਿਸ ਦੌਰਾਨ ਜਸਵੀਰ ਸਿੰਘ ਦੀ ਮੌਤ ਹੋ ਗਈ। ਇਸ ਤੋਂ ਬਾਅਦ ਸ਼ੁਭਮ ਨੇ ਅਫਸਰਾਂ ਦੀ ਮਿਲੀ ਭੁਗਤ ਨਾਲ ਆਪਣੇ ਨਾਮ ਜਾਲੀ ਰਜਿਸਟਰੀ ਕਰਵਾ ਲਈ। ਜਦੋਂ ਪਰਿਵਾਰ ਉਸ ਰਜਿਸਟਰੀ ਦਾ ਇੰਤਕਾਲ ਕਰਵਾਉਣ ਪਹੁੰਚਿਆ ਤਾਂ ਇਸ ਦਾ ਪਰਦਾਫਾਸ਼ ਹੋਇਆ, ਜਿਸ ਤੋਂ ਬਾਅਦ ਰਜਿਸ- ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਦਕਰ ਦੇ ਦਖਲ ਨਾਲ ਰਜਿਸਟਰੀਆਂ ਨੂੰ ਕੈਂਸਲ ਕੀਤਾ ਗਿਆ। ਜਾਲੀ ਰਜਿਸਟਰੀ ਨੂੰ ਠੀਕ ਕਰਕੇ ਆਰਤੀ ਅਤੇ ਉਸ ਦੇ ਪਰਿਵਾਰ ਦੇ ਨਾਮ ਕੀਤਾ ਗਿਆ। ਅੱਜ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਕਿ ਬੇਸ਼ੱਕ ਜਾਲੀ ਰਜਿਸਟਰੀ ਕੈਂਸਲ ਕਰਕੇ ਠੀਕ ਕਰਤੀ ਗਈ ਹੈ, ਪਰ ਜਿਹੜੇ ਭ੍ਰਿਸ਼ਟ ਅਧਿਕਾਰੀਆਂ ਨੇ ਇਹ ਭ੍ਰਿਸ਼ਟਾਚਾਰ ਕੀਤਾ ਹੈ, ਉਹਨਾਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਦੀਆਂ ਸ਼ਿਕਾਇਤਾਂ ਮੇਲ ਰਾਹੀਂ ਮੁੱਖ ਮੰਤਰੀ, ਪੰਜਾਬ ਪੁਲਿਸ ਅਧਿਕਾਰੀਆਂ ਨੂੰ ਕਰ ਚੁੱਕੇ ਹਾਂ, ਪਰ ਕੋਈ ਅੱਜ ਤੱਕ ਇਸ ਤੇ ਕਾਰਵਾਈ ਨਹੀਂ ਹੋਈ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਹੁਣ ਵੀ ਜੇਕਰ ਕੋਈ ਕਾਰਵਾਈ ਭ੍ਰਿਸ਼ਟ ਅਧਿਕਾਰੀਆਂ ਦੇ ਉੱਪਰ ਨਹੀਂ ਕੀਤੀ ਗਈ ਤਾਂ ਛੇ ਫਰਵਰੀ ਨੂੰ ਮੁੱਖ ਮੰਤਰੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਪੂਰੀ ਗੱਲ।
ਅੱਛਾ, ਕੀ ਮਸਲਾ ਕੀ ਹੋਇਆ ਜਿਸ ਕਾਰਨ ਤੁਹਾਨੂੰ ਕਰਨਾ?
ਐਕਚੁਅਲੀ ਹੁਸ਼ਿਆਰਪੁਰ ਦੇ ਵਿੱਚ ਸਤੰਬਰ ਮਹੀਨੇ ਦੀ ਗੱਲ ਆ ਇਹ, ਤੇਰਾਂ ਤੇਰਾਂ ਸਤੰਬਰ ਨੂੰ ਇੱਕ ਵਾਕਿਆ ਹੋਇਆ। ਮੇ ਮੇਰੇ ਨਾਲ ਜਿਹੜੇ ਬੈਠੇ ਆ ਆਰਤੀ, ਇਹਨਾਂ ਦੇ ਮੈਨੂੰ ਇਹਨਾਂ ਦਾ ਮੈਨੂੰ ਜਦੋਂ ਫੋਨ ਆਇਆ ਵੀ ਭਾਜੀ ਸਾਡੇ ਨਾਲ ਇੱਕ ਬਹੁਤ ਵੱਡਾ ਫਰੋਡ ਹੋ ਗਿਆ, ਤੇ ਆਪਾਂ ਮੈਂ ਔਰ ਮੇਰੇ ਸਾਥੀ ਦਿਲਬਾਗ ਸਿੰਘ ਜੀ ਔਰ ਜਤਿੰਦਰ ਜੀ, ਆਪਾਂ ਪੂਰੀ ਆਪਣੀ ਸਾਡੇ ਯਾਰ ਦੋਸਤ ਸਾਰੇ ਟੀਮ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਜਦੋਂ ਜਾ ਕੇ ਦੇਖਿਆ, ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਇੱਕ ਪ੍ਰੋਪਰਟੀ ਸੀਗੀ ਜਿਹੜੀ ਕਿ ਨੱਬੇ ਮਰਲੇ ਸੁਖੀਆਬਾਦ ਦੇ ਵਿੱਚ ਸੀਗੀ। ਉਹਦੇ ਦੋ ਪਾਰਟਨਰ ਸੀਗੇ, ਇਹਨਾਂ ਦਾ ਹਸਬੰਡ ਔਰ ਇੱਕ ਸ਼ੁਭਮ, ਜੋ ਕਿ ਇਕੱਠੇ ਪ੍ਰੋਪਰਟੀ ਦਾ ਹੀ ਕੰਮ ਕਰਦੇ ਸੀ, ਜਿਹੜਾ ਉਹਨਾਂ ਨੇ ਪਲੋਟ ਇੱਕ ਲੈ ਕੇ ਰੱਖਿਆ ਪਿਆ ਸੀ। ਇਹਨਾਂ ਦੇ ਹਸਬੰਡ ਦੀ ਜਿਹੜੀ ਡੈਥ ਹੋ ਗਈ ਕੋਈ ਬਿਮਾਰ ਕਰਕੇ। ਉਹ ਜਿਹੜਾ ਸ਼ੁਭਮ ਸੀ ਉਹਦੇ ਦਿਮਾਗ 'ਚ ਸੀਗਾ ਵੀ ਇਹਨਾਂ ਨੂੰ ਸ਼ਾਇਦ ਉਸ ਪ੍ਰੋਪਰਟੀ ਬਾਰੇ ਨਹੀਂ ਪਤਾ। ਉਹਨੇ ਅੰਦਰ ਤਹਿਸੀਲ ਦੇ ਰਲ ਕੇ ਕਿਸੇ ਤਹਿਸੀਲਦਾਰ ਨਾਲ, ਪਟਵਾਰੀ ਨਾਲ ਜਾਂ ਕੋਈ ਪੈਸਾ ਜਾਂ ਕੁਛ ਵੀ ਕਰਕੇ ਉਹ ਜਿਹੜੀ ਰਜਿਸਟਰੀ ਆ ਅੰਦਰੋਂ ਜਿਹੜਾ ਉਹਦਾ ਪਹਿਲਾ ਪੇਜ ਆ ਉਹ ਚੇਂਜ ਕਰਾਤਾ। ਇਹਨਾਂ ਮਰ ਇਹਨਾਂ ਪੱਲੇ ਰਹਿ ਗਈ ਪੰਜ ਮਰਲੇ, ਉਹਦੇ ਨਾਂ 'ਤੇ ਚੜ੍ਹ ਗਈ ਪਚਾਸੀ ਮਰਲੇ। ਜਦੋਂ ਇਹਨਾਂ ਨੇ ਇੰਤਕਾਲ ਲਈ ਆਪਣੇ ਵਸੀਅਤ ਚੜ੍ਹਾਉਣ ਲਈ ਦਿੱਤਾ ਸੀ ਇਹਨਾਂ ਨੂੰ, ਕਿਉਂਕਿ ਇਹਨਾਂ ਕੋਲ ਰਜਿਸਟਰੀ ਦੀ ਕਾਪੀ ਪਈ ਸੀਗੀ, ਇਹਨਾਂ ਨੂੰ ਪਤਾ ਸੀਗਾ, ਇਹਨਾਂ ਦੇ ਹਸਬੰਡ ਨੇ ਇਹਨਾਂ ਨੂੰ ਦੱਸਿਆ ਪਿਆ ਸੀਗਾ ਵੀ ਮੈਂ ਪਲੋਟ ਲਿਆ ਪਿਆ ਨਾ। ਜਦੋਂ ਇਹਨਾਂ ਨੇ ਉੱਥੇ ਇੰਤਕਾਲ ਦੀ ਚੜ੍ਹਾਉਣ ਲਈ ਕਿਹਾ, ਆਪਣੇ ਦਿੱਤੀ ਆ, ਜਦੋਂ ਕਢਾਈ ਆ ਤੇ ਉਹ ਸਾਰਾ ਪਚਾਸੀ ਮਰਲੇ ਸ਼ੁਭਮ ਦੇ ਨਾਂ 'ਤੇ ਬੋਲਦਾ ਸੀ ਔਰ ਪੰਜ ਮਰਲੇ ਜਿਹੜਾ ਵਾ ਇਹਨਾਂ ਦੇ ਹਸਬੰਡ ਦੇ ਨਾਂ 'ਤੇ ਬੋਲਦਾ ਸੀ। ਜਦੋਂ ਆਪਾਂ ਉੱਥੇ ਗਏ, ਤਹਿਸੀਲਦਾਰ ਸਾਹਿਬ ਨਾਲ ਗੱਲ ਕੀਤੀ, ਸਾਰੇ ਆੜ ਮਤਲਬ ਅਸੀਂ ਵੀ ਇਹ ਕਿਹਾ ਵੀ ਮੀਡੀਆ ਲੱਗੇ ਸੱਦਣ ਵੀ ਤੁਸੀਂ ਧੋਖਾਧੜੀ ਕੀਤੀ ਹੈ। ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਇਹਨੂੰ ਹੁਣੇ ਰੋਕ ਇੱਥੇ ਹੀ ਲਾ ਦਿੰਦੇ। ਉਹਨਾਂ ਨੇ ਉਸੇ ਵੇਲੇ ਨੋਟ ਚੜਾ ਕੇ ਉਹਨੂੰ ਬੰਦ ਕੀਤਾ ਔਰ ਬੰਦ ਕਰਕੇ ਦੋ ਸਾਨੂੰ ਦੋ ਦਿਨ ਦਾ ਟਾਈਮ ਮੰਗਿਆ, ਪਰ ਫਿਰ ਵੀ ਚਲੋ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਦੁਬਾਰਾ ਉਹਨੂੰ ਠੀਕ ਕਰਕੇ ਇਹਨਾਂ ਦੇ ਨਾਂ 'ਤੇ ਜਿਹੜੀ ਵਸੀਅਤ ਕਰਤੀ। ਪਰ ਸਾਡੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮੁੱਦਾ ਜਿਹੜਾ ਹੁਸ਼ਿਆਰਪੁਰ ਜਲੰਧਰ ਆਏ ਹਾਂ ਅਸੀਂ ਹੁਸ਼ਿਆਰਪੁਰ ਤੋਂ, ਵੀ ਜਿਹੜੀ ਕੰਪਲੇਂਟ ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਵਿਜੀਲੈਂਸ ਨੂੰ, ਰੈਵਨਿਊ ਰੈਵਨਿਊ ਮਹਿਕਮੇ ਨੂੰ, ਹੋਰ ਵੀ ਐਸ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਦਿੱਤੀ ਸੀ, ਉਹਦੀ ਇੱਕ ਪਾਸੇ ਦਾ ਸਰਕਾਰ ਜਿਹੜੀ ਆ ਕਹਿੰਦੀ ਨਸ਼ਾ ਮੁਕਤ, ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋ ਗਿਆ, ਸਾਡੇ ਮਾਨਯੋਗ ਜਿਹੜੇ ਸੀ ਐਮ ਸਾਹਿਬ ਆ ਉਹਨਾਂ ਦਾ ਕਹਿਣਾ ਇਹ ਆ, ਤਾਂ ਇੱਕ ਪਾਸੇ ਉਹਨਾਂ ਦੇ ਹੀ ਸਰਕਾਰੀ ਜਿਹੜੇ ਦਾਇਰੇ ਆ ਉਹਨਾਂ ਦੇ ਅੰਦਰ ਬੈਠੇ ਜਿਹੜੇ ਅਧਿਕਾਰੀ ਆ, ਕੀ ਇਹ ਭ੍ਰਿਸ਼ਟਾਚਾਰ ਤੋਂ ਘੱਟ ਕੰਮ ਆ? ਇਹ ਨਸ਼ਾ ਮੁਕਤ ਤੋਂ ਘੱਟ ਕੰਮ ਆ?
ਕਿਸੇ ਗਰੀਬ ਦੇ ਢਿੱਡ ਤੇ ਲੱਤ ਮਾਰਨੀ ਆਇਆ, ਇਹਦਾ ਮਤਲਬ ਇਹੋ ਜਿਹੀ ਉਹਨਾਂ ਨੇ ਪ੍ਰੋਪਰਟੀਆਂ ਪਤਾ ਨਹੀਂ ਕਿੰਨੀਆਂ ਕੁ ਜ਼ਬਤ ਕੀਤੀਆਂ ਪਈਆਂ। ਅੱਜ ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਕਾਰਾਂ 'ਚ ਘੁੰਮਦੇ ਆ, ਉਹ ਇਹੀ ਮੁੱਦਿਆਂ ਕਰਕੇ ਘੁੰਮਦੇ ਆ। ਹੋਰ ਉਹਨਾਂ ਕੋਲ ਇਨਕਮ ਕਿੱਥੋਂ ਆ ਰਹੀ ਹੈ?
ਅੱਛਾ, ਇੱਕ ਤੁਸੀਂ ਐਮਐਲਏ ਸਾਹਿਬ ਦਾ ਨਾਮ ਲੈ ਰਹੇ ਹੈਗੇ ਹੋ, ਉਹਨਾਂ ਦਾ ਕਿੰਨਾ ਕੁ ਹੱਥ ਹੈ?
ਕੀ ਦੇਖੋ, ਮੈਂ ਐਮਐਲਏ ਸਾਹਿਬ ਦਾ ਨਾਮ ਇਸ ਕਰਕੇ ਲੈ ਰਿਹਾ, ਜਿਹੜੇ ਉੱਥੇ ਆਰਕੀ ਰਜਿਸਟਰੀ ਕਲਰਕ ਸੀ ਨਾ, ਉਹਨੇ ਸਾਨੂੰ ਕਿਹਾ ਵੀ ਮੇਰੇ ਕੋਲ ਫਲਾਨੇ ਨਾਂ ਦਾ ਬੰਦਾ ਆਇਆ ਸੀ, ਉਹਨੇ ਆ ਕੇ ਮੇਰੀ ਐਮਐਲਏ ਸਾਹਿਬ ਨਾਲ ਗੱਲ ਕਰਾਈ।
ਕੀ ਨਾਮ ਹੈ ਐਮਐਲਏ ਦਾ?
ਐਮਐਲਏ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਜੀ।
ਜਦੋਂ ਇਹ
ਇੱਕ ਸੈਕਿੰਡ।
ਉਹ ਉਹ ਉਸ ਲੜ- ਉਸ ਬੰਦੇ ਨੇ ਗੱਲ ਕਹੀ, ਠੀਕ ਹੈ।
ਹੂੰ
ਉਸਨੇ ਇਹ ਵੀ ਗੱਲ ਕਹੀ, ਜੇ ਮੈਂ ਮਰੂੰਗਾ ਤਾਂ ਮੈਂ ਇਹਨੂੰ ਵੀ ਨਾਲ ਨਾਲ ਲੈ ਕੇ ਮਰੂੰਗਾ। ਜੇ ਮੇਰੇ ਤੇ ਕੋਈ ਕਾਨੂੰਨੀ ਕਾਰਵਾਈ ਆਂਦੀ, ਮੈਂ ਕੋਈ ਪੈਸਾ ਨਹੀਂ ਲਿਆ, ਮੈਂ ਤਾਂ ਸਿਰਫ ਇੱਕ ਵਿਸ਼ਵਾਸ ਤੇ ਜਿਹੜਾ ਇਹਨਾਂ ਦਾ ਕੰਮ ਕਰ ਦਿੱਤਾ ਵੀ ਉਹ ਵੀ ਚਲੋ ਵਿਧਾਇਕ ਨੇ ਮੇਰੇ ਨਾਲ ਫੋਨ ਤੇ ਕਿਹਾ ਵਾ ਵੀ ਇਹਦਾ ਕੰਮ ਕਰ ਦੇ।
ਹੂੰ ਅੱਛਾ ਹੂੰ
ਤੇ ਇਹ ਉਹਦਾ ਕਹਿਣਾ ਵਾ, ਸਾਡਾ ਨਹੀਂ। ਉਹਨੇ ਸਾਨੂੰ ਇਹ ਗੱਲ ਕਹੀ ਸੀ।
ਕੀ ਨਾਮ ਜਿਹਨੇ ਕਿਹਾ ਤੁਹਾਨੂੰ?
ਪਵਨ ਕੁਮਾਰ।
ਉਹ ਕੌਣ ਹੈ?
ਉਹ ਆਰਕੀ ਰਜਿਸਟਰ ਕਲਰਕ ਉੱਥੇ, ਆਰਸੀ ਕਲਰਕ, ਜਿਹਨੇ ਕਰਾਇਆ।
ਰਜਿਸਟਰ ਜਿਹਨੇ ਇਹ ਕੰਮ ਕਰਾਇਆ ਸਾਰਾ। ਹੂੰ
ਇਸ ਕਰਕੇ ਸਾਡੀ ਮੰਗ, ਦੇਖੋ, ਪਟਵਾਰੀ ਵੀ ਵਿੱਚ ਹੀ ਹਿੱਸੇਦਾਰ ਆ।
ਹੂੰ
ਫਿਰ ਤੁਸੀਂ ਇੱਕ ਚੀਜ਼ ਦੇਖੋ, ਤੇਰਾਂ ਤਰੀਕ ਨੂੰ ਜਿਹੜੀ ਹੋਈ ਆ, ਪੰਜ ਨੂੰ ਇਹ ਲੜਕੀ ਦੇ ਰਹੀ ਆ,
ਹੂੰ
ਪੰਜ ਨੂੰ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਇੰਤਕਾਲ ਚੜ੍ਹਾਉਣ ਦੀ। ਸੱਤ ਨੂੰ ਜਿਹੜਾ ਉੱਥੇ ਦਾ ਪਟਵਾਰੀ ਸੀ ਇਸ ਜਗ੍ਹਾ ਦਾ, ਸੰਦੀਪ ਪਨੇਸਰ, ਉਹ ਦੋ ਦਿਨ ਦੀ ਛੁੱਟੀ ਤੇ ਗਿਆ। ਅਮਨ ਸੈਣੀ ਨੂੰ ਲਾ ਕੇ ਦੋ ਦਿਨ 'ਚ ਇੰਤਕਾਲ ਚੜ੍ਹ ਗਿਆ।
ਅੱਛਾ, ਇਹ ਦੱਸਿਓ,
ਮਤਲਬ ਇੱਥੋਂ ਸਾਫ਼ ਮਨਸ਼ਾ
ਜਦੋਂ ਇਹ
ਹੂੰ ਹੂੰ
ਮਨਸ਼ਾ ਜ਼ਾਹਿਰ ਹੁੰਦੀ ਆ ਵੀ ਉਹਨਾਂ ਦੇ ਮਨ 'ਚ ਕੀ ਸੀਗਾ।
ਜਦੋਂ ਇਹ ਸਰ
ਅੱਛਾ, ਇੱਕ ਮੈਨੂੰ ਇਹ ਦੱਸਿਓ, ਪ- ਪੁਲਿਸ ਨੂੰ ਕੰਪਲੇਂਟ ਦਿੱਤੀ, ਕੀ ਕਿਹਾ ਪੁਲਿਸ ਨੇ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਪੁਲਿਸ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਤਾਂ ਹੀ ਤੁਹਾਡੇ ਤੱਕ ਆਏ ਆ।
ਕਿਉਂ ਕਾਰਵਾਈ ਕਿਉਂ ਨਹੀਂ ਹੋਈ?
ਹੋ ਹੀ ਨਹੀਂ ਰਹੀ ਹੈ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਉਹ ਬਸ ਇੱਕ ਹੀ ਗੱਲ ਟਾਲ ਦਿੰਦੇ, ਅੱਜ ਕੱਲ੍ਹ, ਅੱਜ ਕੱਲ੍ਹ।
ਹੂੰ
ਜਦੋਂ ਇਹ ਤੁਸੀਂ ਕੰਮ ਸਾਰਾ ਕੁਝ ਹੋ ਗਿਆ, ਉਹਨਾਂ ਨੇ ਕਿਹਾ ਜੀ ਆਪਾਂ ਇਹਨੂੰ ਠੀਕ ਕਰ ਦਿੰਦੇ ਹਾਂ, ਉਹਨਾਂ ਨੇ ਗਲਤੀ ਮੰਨ ਲਈ, ਤਾਂ ਇੱਕ ਉਹਨਾਂ ਨੇ ਕਿਹਾ ਵੀ ਕਿਹੜੇ ਕਿਹੜੇ ਬੰਦੇ ਉਹਦੇ ਵਿੱਚ ਆ, ਕੁਛ ਉਹਨਾਂ ਨੇ ਨਾਂ ਲਏ ਉਹਨਾਂ ਨੇ ਵੀ ਕਿਹੜੇ ਬੰਦੇ ਗਲਤ,
ਜੀ। ਹੂੰ ਹੂੰ ਨਹੀਂ, ਉਹਨਾਂ ਨੇ ਸਾਡੇ ਕੋਲ ਨਾਂ ਨਹੀਂ ਲਏ। ਜਿਹੜੇ ਵਿੱਚ ਫਸਦੇ ਸੀ ਉਹ ਆਪ ਹੀ ਸਾਡੇ ਕੋਲ ਆਉਂਦੇ ਰਹੇ, ਕਦੀ ਕਿਸੇ ਸਿਫਾਰਸ਼ੀ ਥਰੂ ਕਦੀ।
ਕਿਹੜੇ ਬੰਦੇ ਤੁਹਾਡੇ ਕਿਹੜੇ ਬੰਦੇ ਆਏ, ਕੀ ਉਹਨਾਂ ਦੇ ਨਾਮ ਆ ਜਿਹੜੇ ਬੰਦੇ?
ਅੱਛਾ, ਇਹ ਇਹ ਜ਼ਰੂਰ ਦੱਸਿਓ।
ਇੱਕ ਮਿੰਟ ਯਾਰ।
ਦੇਖੋ, ਪਵਨ ਔਰ ਚੰਦਨ ਸ਼ਰਮਾ ਤਾਂ ਕਲੀਅਰ ਹੀ ਸਾਡੇ ਕੋਲ, ਔਰ ਜਿਹੜਾ ਪਟਵਾਰੀ ਅਮਨ, ਮੇਰਾ ਕਸੂਰ ਨਹੀਂ ਹੈਗਾ, ਮੇਰਾ ਕਸੂਰ ਨਹੀਂ, ਇਹ ਸਾਡੇ ਕੋਲ ਆ ਕੇ ਜਿਹੜੇ ਮਾਫੀਆਂ ਮੰਗਦੇ ਸੀ। ਅਸੀਂ ਕਿਹਾ ਸਾਡਾ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈਗੀ, ਕੋਈ ਜਾਤੀ ਲੜਾਈ ਨਹੀਂ ਹੈਗੀ।
ਤੇ ਫਿਰ ਤੁਸੀਂ ਹੁਣ ਤੁਸੀਂ ਹੁਣ ਕਾਰਵਾਈ ਕਿਹਨਾਂ ਅਧਿਕਾਰੀਆਂ ਦੇ ਉੱਤੇ ਕਰ,
ਅਸੀਂ ਜਿਨ੍ਹਾਂ ਨੇ ਗਲਤ ਕੰਮ ਕੀਤਾ, ਚਾਹੇ ਉਹ ਅਮਨ ਪਟਵਾਰੀ ਆ, ਚਾਹੇ ਉਹ ਪਵਨ ਕੁਮਾਰ ਆ, ਚਾਹੇ ਉਹ ਤਹਿਸੀਲਦਾਰ ਆ, ਚਾਹੇ ਕੋਈ ਵੀ ਆ, A to Z।
ਤੇ ਅਗਲਾ ਐਕਸ਼ਨ ਤੁਹਾਡਾ ਕੀ ਹੋਊ?
ਅਗਲਾ ਐਕਸ਼ਨ ਸਾਡਾ ਛੇ ਤਰੀਕ ਨੂੰ ਖੁਰਾਲਗੜ੍ਹ ਸਾਹਿਬ ਨਤਮਸਤਕ ਹੋਣ ਲਈ ਜਿਹੜੇ ਮੁੱਖ ਮੰਤਰੀ ਮਾਨਯੋਗ ਆ ਰਹੇ ਆ, ਜੋ ਹੁਸ਼ਿਆਰਪੁਰ ਦੇ ਵਿੱਚੋਂ ਹੋ ਕੇ ਗਏ, ਤਾਂ ਅਸੀਂ ਉਹਨਾਂ ਦਾ ਪੁਤਲਾ ਜਿਹੜਾ ਫੂਕ ਪ੍ਰਦਰਸ਼ਨ ਕਰਾਂਗੇ। ਅਗਰ ਫਿਰ ਵੀ ਸੁਣਵਾਈ ਨਾ ਹੋਈ ਤਾਂ ਫਿਰ ਸਾਡੀ ਚੇਤਾਵਨੀ ਹੈ, ਜਿੰਨੇ ਵਿਧਾਇਕ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਐਮਐਲਏ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਭਗਵੰਤ ਮਾਨ ਸਾਹਿਬ ਦਾ ਜਿਹੜਾ ਪੁਤਲਾ ਫੂਕਿਆ ਜਾਊਗਾ।